ਆਏ ਹੁਣੇ ਇੱਕ ਦੇ ਦੇ।
ਆਏ ਨਹੀਂ ਆ।
ਲਿਆ।
ਆ ਵੀ ਆ, ਤੈਨੂੰ ਪਤਾ ਸੀ ਇੱਕ ਦਿਨ।
ਡੱਬਾ ਲਿਆਇਆ, ਪ੍ਰਸ਼ਾਦ ਚੜਾਇਆ, ਕੰਮ ਨਹੀਂ ਚੱਲਣ ਦਿਆ ਇਹਦਾ।
ਕਹਿੰਦਾ ਦੋ ਹਜ਼ਾਰ ਪਾਤਾ ਮੇਰੇ ਅਕਾਊਂਟ 'ਚ।
ਹੂੰ।
ਚੰਦਰ ਨੇ।
ਕਿੰਨੇ? ਕਿਹਦੇ?
ਉਹਦੇ ਕੁੱਬੇ ਦੇ। ਕਹਿੰਦਾ ਮੈਂ ਮੈਨੂੰ ਕਹਿੰਦਾ ਵੀ ਸਾਰੇ ਪੈਪ ਬਣਾ ਕੇ ਲਿਆ।
ਹੂੰ।
ਕਹਿੰਦਾ ਮੇਰੀ ਇੱਕ ਦਿਹਾੜੀ ਬਣਦੀ। ਕਹਿੰਦਾ ਦਿਹਾੜੀ ਨੂੰ ਚਾਰ ਤੈਨੂੰ ਦੋ ਹਜ਼ਾਰ ਪਾ ਦਿੰਦਾ। ਉਹਨੇ ਦੋ ਹਜ਼ਾਰ ਪਾਤਾ ਉਹਦੇ ਕੋਲ।
ਕੁੱਬੇ ਦਾ ਕੁੱਬ ਸਿੱਧਾ ਹੋ ਗਿਆ ਮੈਂ।
ਹੂੰ, ਖੁਸ਼ ਆ ਹੁਣ। ਆ ਕੁੱਬ ਨਿਕਲ ਗਿਆ।
ਕੁੱਬੇ ਦਾ ਮੂੰਹ ਕਾਲਾ ਕੀਤਾ। ਇਸ ਤਰ੍ਹਾਂ ਕਰਨਾ ਸੀ।
ਭੈਣ ਦੇ ਕੁੱਬੇ ਦਾ ਕੁੱਬ ਸਿੱਧਾ ਹੋ ਗਿਆ ਭੈਣ ਜੋ।
ਏਦਾਂ ਕਰਤਾ। ਉਹਦਾ ਮੂੰਹ ਕਾਲਾ ਕਰਨਾ ਸੀ।
ਆਹ।
ਉਹ ਲੱਡੂ ਤਾਂ ਖਾ ਲਓ ਯਾਰ।
ਲੱਡੂ ਖਾ ਲਿਆ ਕਿ ਲੱਡੂ ਖਾਈ ਜਾਣੇ?
ਖਾ ਲੱਡੂ।
ਕਹਿੰਦਾ ਬਾਈ ਬੋਰੇ, ਕਹਿੰਦਾ ਰੇੜੀ ਲੈ ਗਈ ਮੇਰੀ ਖਿੱਚ ਕੇ।
ਪੰਡ ਪੱਠਿਆਂ ਦੀ ਨੇ ਖਿੱਚੀ ਜਾ।
ਕਹਿੰਦਾ ਧੱਕਾ, ਕਹਿੰਦਾ ਮੈਂ ਭੰਬਰੀ ਧੱਕਾ ਲਾਈ ਏ।
ਆ ਮਰ ਗਿਆ। ਪੰਡ ਪੱਠਿਆਂ
ਨਾਲ ਹੀ ਕਹਿ ਗਿਆ, ਕਹਿੰਦਾ ਬਾਈ ਬੋਰੇ ਖਿੱਚ ਕੇ ਖੜੇ ਰੇੜੀ ਨੇ।
ਕੱਲ ਤੇਰੇ ਤੈਨੂੰ ਮੈਂ ਇੱਕ ਗੱਡੀ- ਗੱਡੀ ਘਲਾਈ ਤੇਰੇ ਕੋ।
ਆ ਪੰਡ।
ਸਾਬੀ ਰੇੜੀ ਦੇ ਵੇਚ, ਰੇੜੀ ਦੇ ਵੇਚ ਤੇ ਨਵੀਂ ਲਿਆ ਰੇੜੀ।
ਹੈਂ? ਨਹੀਂ, ਤੇ truck ਹੀ ਪਾ ਲੈਣਾ।
ਕਿਆ ਭੰਬਰੀ?
ਆਹੋ।
ਇੱਧਰਲੇ ਬੰਨੇ ਆ ਹੋਈ, ਉਧਰਲੇ ਬੰਨੇ ਆ।
ਉਹ ਬੇਲਚਾ ਫੜ ਲਾ ਬੜੇ।
ਸਾਰੀ ਤੇ ਵੈਲਡਿੰਗ ਹੋਈ ਰੇੜੀ।
ਆ ਪਰਾਂ ਵੇਚ ਕੇ ਦੂਜੀ ਲੈ ਕੁੜੀਏ।
ਵੈਲਡਿੰਗ ਹੀ ਲੱਗਦਾ ਰੇੜੀ ਨੂੰ, ਹੋਰ ਕੀ ਲੱਗਦਾ?
ਹੈਂ?
ਵੈਲਡਿੰਗ ਹੀ ਲੱਗਦਾ ਰੇੜੀ ਨੂੰ।
ਮਕਾਨਾਂ ਵਾਲੀ ਰੇੜੀ ਰੱਖੀ। ਕਹਿੰਦਾ ਬਾਈ ਬੋਰੇ ਲੱਦ ਕੇ ਲਾਈ ਦੀ ਕੱਲ, ਪੰਡ ਪੱਠਿਆਂ ਦੀ ਨਹੀਂ ਲੱਦ ਕੇ ਖੜਨ ਦੀ।
ਆ ਨਹੀਂ ਨਹੀਂ, ਫਿਰ ਤਾਂ ਛੱਡ ਦੇ ਗੱਲ।
ਅੱਜਾ
ਨਹੀਂ, ਬਾਈ ਬੋਰੇ ਝੂਠ ਹੀ ਉਹ ਗੱਲ।
ਨਹੀਂ ਨਹੀਂ, ਫਿਰ ਬਾਈ ਬੋਰੇ ਲੱਦੇ ਹੀ ਉਹ ਭਰਾ ਨੇ।
ਸਾਲਾ ਗੱਲ ਤਾਂ ਪੰਡ ਲੈ ਕੇ ਨਹੀਂ ਨਿਕਲਣ ਦੀ ਭੈਣ ਚ।
ਕੱਲ ਪੰਡ ਨਹੀਂ ਲਾ ਕੇ ਨਹੀਂ ਲਾਂਦੀ।
ਉਹ ਲੈ, ਬਾਈ ਬੋਰੇ ਲੱਦੇ ਆ ਵੀਰ।
ਜੇ ਜਿੱਦਾਂ ਦੀ ਬਹਿਣ ਵਾਲੇ ਬਣਾਈ ਆ, ਮਕਾਨ ਵਾਲਿਆਂ ਕੋਲ ਹੁੰਦੀ ਆ।
ਲੈ।
ਨਹੀਂ ਖੜ ਸਕਦਾ ਇੱਥੇ ਚੁੱਕਣ ਦੋ।
ਚੰਗਾ ਭਲਾ ਜ਼ਿਮੀਂਦਾਰ ਹੀ ਉਹ, ਦਸ ਕਿੱਲੇ ਪੈਲੀਆਂ ਤੋਂ ਪੈਲ ਤੇ ਜ਼ਿਮੀਂਦਾਰਾਂ ਦਾ ਵੀ ਜਲੂਸ ਕੱਢਿਆ ਇਹਨੇ ਆ ਰੇੜੀ ਜਦੋਂ ਲੈ ਜਾਂਦਾ ਨਾ ਖਿੱਚ ਕੇ।
ਆ ਦਾ ਕਿਲੇ ਪੈਲੀ ਰੋਂਦਾ ਹੀ ਰਹਿੰਦਾ, ਰੋਂਦਾ ਰੋਂਦਾ ਹੀ ਰਹਿੰਦਾ।
ਖਾ ਲਾ ਲੱਡੂ ਤਾਂ ਖਾ ਲਾ।
ਖਾ ਲੱਡੂ।
ਲੱਡੂ ਦਾ।
ਕਿੱਦਾਂ ਦਾ driver ਦਿੱਤਾ ਭੈਣ ਜੋ ਭਰ ਕੇ ਲੈ ਜਾਏਗਾ ਟਰਾਲੀ।
ਪਰ ਨਹੀਂ, ਮੈਂ ਨਹੀਂ ਖਾਣਾ।
ਵੇਖੋ ਡਰਦੇ।